ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਅੱਜ ਸਵੇਰੇ ਹੀ ਜਿਹੜੀ ਇੱਕ ਖਬਰ ਜਿਹੜੀ ਅੱਗ ਵਾਂਗੂ ਫੈਲ ਗਈ ਕਿ Sri Darbar Sahib ਦੇ ਰਾਗੀ ਸਿੰਘਾਂ ਦੇ ਵਿੱਚ ਬਹੁਤ ਵੱਡੀ ਇੱਕ ਉਲਝਣ ਪੈਦਾ ਹੋਏਗੀ ਕਿ ਪ੍ਰਧਾਨਗੀ ਨੂੰ ਲੈ ਕੇ। ਅਨੇਕਾਂ ਹੀ Ragi Singh ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਰਾਗੀ ਸਿੰਘਾਂ ਦੀ ਕੀ ਉਲਝਣ ਪੈ ਗਈ ਪ੍ਰਧਾਨਗੀ ਨੂੰ ਲੈ ਕੇ? ਸੋਸ਼ਲ ਮੀਡੀਆ ਉੱਤੇ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਮੈਸੇਜ ਵਾਇਰਲ ਹੋ ਰਿਹਾ।
ਇਹ ਜੀ ਕੋਈ ਮੈਂ ਸਮਝਦਾ ਵਾਂ ਕਿ ਇਹ ਇਹ ਮਸਲਾ ਜਿਹੜਾ ਸੀ ਕੋਈ ਸਿੰਘਾਂ ਨੂੰ ਬਹਿ ਕੇ ਵਿਚਾਰਨਾ ਚਾਹੀਦਾ ਸੀ। ਜੇ ਸਮਝਿਆ ਜਾਵੇ ਤਾਂ ਏਡੀ ਵੱਡੀ ਗੁੰਝਲ ਵੀ ਨਹੀਂ, ਆਪਸ 'ਚ ਬਹਿ ਕੇ ਇਸ ਨੂੰ ਬੜੇ ਪਿਆਰ ਨਾਲ ਨਿਪਟਾਇਆ ਜਾ ਸਕਦਾ। ਬਾਕੀ ਇਹ ਜਿਹੜੀ ਭਾਈ ਸ਼ੌਕੀਨ ਸਿੰਘ ਹੋਣਾਂ ਵਾਲੀ Ragi Sabha ਵਾ, ਇਹ ਰਜਿਸਟਰਡ Ragi Sabha ਵਾ ਅਤੇ ਇਹ ਸਾਰੇ ਸਿੰਘਾਂ ਜਿੰਨੇ ਵੀ ਸਿੰਘ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਆਏ ਨੇ। ਅਸੀਂ ਜਿਹੜਾ ਵੀ ਪ੍ਰਧਾਨ ਸਰਬਸੰਮਤੀ ਨਾਲ ਪਿਆਰ ਨਾਲ ਚੁਣਨਗੇ, ਅਸੀਂ ਉਹਨਾਂ ਦੇ ਨਾਲ ਹਾਂ। ਅਸੀਂ ਇਹੋ ਚਾਹੁੰਦੇ ਹਾਂ ਕਿ ਸਾਰੇ ਮਸਲੇ ਜਿਹੜੇ ਨੇ ਉਹ ਸਿੰਘਾਂ ਦੇ, ਰਾਗੀ ਸਿੰਘਾਂ ਦੇ ਸਮੁੱਚੇ ਮਸਲੇ ਹੱਲ ਹੋਣੇ ਚਾਹੀਦੇ ਨੇ ਅਤੇ ਇਕੱਤਰ ਹੋ ਕੇ, ਇਕੱਠੇ ਹੋ ਕਰਕੇ ਅਤੇ ਇਹ ਜਿਹੜਾ ਵਾ ਇਹ ਮਸਲੇ ਹੱਲ ਹੋਣੇ ਚਾਹੀਦੇ ਨੇ। ਇਹ Ragi Sabha ਜਿਹੜੀ ਸ਼ਹੀਦ ਸਿੰਘਾਂ ਦੀ ਇਹ ਇਹ ਸਭਾ ਦੇ ਨਾਲ ਹੀ ਹੈ ਜੀ।
ਜਿਹੜੇ ਸੰਵਿਧਾਨ ਮੁਤਾਬਕ ਤੁਸੀਂ Ragi Singh ਦਾ ਪ੍ਰਧਾਨ ਚੁਣਦੇ ਹੋ, ਸਭਾ ਦਾ ਪ੍ਰਧਾਨ ਚੁਣਦੇ ਹੋ, ਕਿਵੇਂ ਚੁਣਦੇ ਹੋ?
ਉਹਦੀ ਪ੍ਰੋਸੀਜਨ ਆ ਵੀ ਸਾਰੇ Ragi Singh ਇਕੱਤਰ ਹੋ ਕਰਕੇ ਅਤੇ ਸਭਾ ਦੇ ਵਿੱਚ ਹੀ ਸਿੰਘ ਦਾ ਨਾਮ ਜਿਹਨੂੰ ਚੁਣਨਾ ਹੁੰਦਾ, ਅਨਾਊਂਸ ਕੀਤਾ ਜਾਂਦਾ ਵਾ। ਬਾਕੀ ਸਾਰੇ ਸਿੰਘ ਜਿਹੜੇ ਆ ਉਹ 'ਤੇ ਸਹਿਮਤੀ ਦਿੰਦੇ ਆ। ਅਤੇ ਹੁਣ ਪੰਜ ਮੈਂਬਰੀ ਕਮੇਟੀ ਵੀ ਚੁਣੀ ਗਈ ਸੀ ਅਤੇ ਉਹ ਪੰਜ ਕਮੇ ਮੈਂਬਰੀ ਕਮੇਟੀ ਚੁਣਨ ਕਰਕੇ ਫਿਰ ਥੋੜ੍ਹਾ ਜਿਹਾ ਇਹਨਾਂ ਦੀ ਗੁੰਝਲ ਪਈ। ਵੈਸੇ ਸ਼ੁਰੂ ਤੋਂ ਇੱਕ ਪ੍ਰਧਾਨ ਆਉਂਦਾ ਸੀਗਾ ਅਤੇ ਉਸੇ ਪ੍ਰਧਾਨ ਨੂੰ ਚੁਣ ਕੇ ਸਾਰੇ ਸਹਿਮਤੀ ਦਿੰਦੇ ਸੀ। ਅਤੇ ਬਾਕੀ ਜਿੰਨੇ ਵੀ ਸਿੰਘ ਇਹੋ ਚਾਹੁੰਦੇ ਨੇ ਪ੍ਰਧਾਨ ਭਾਵੇਂ ਕੋਈ ਵੀ ਬਣੇ, ਵੀ ਸਾਰੇ ਸਿੰਘਾਂ ਦੇ ਮਸਲੇ ਜਿਹੜੇ ਆ, ਜਿੱਦਾਂ ਛੁੱਟੀਆਂ ਦਾ ਮਸਲਾ ਹੋ ਗਿਆ ਜਾਂ ਹੋਰ ਡਿਊਟੀਆਂ ਦੇ ਮਸਲੇ ਨੇ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਮਸਲਾ ਰਾਗੀ ਸਿੰਘਾਂ ਦਾ ਜਿਹੜਾ ਵਾ ਉਹ ਮਸਲਾ ਹੱਲ ਹੋਣਾ ਚਾਹੀਦਾ।
ਹੁਣ ਦੋ ਧੜੇ ਬਣ ਚੁੱਕੇ ਰਾਗੀ ਸਿੰਘਾਂ ਦੇ ਵਿੱਚ।
ਉਹ ਇਸ ਟਾਈਮ 'ਤੇ ਚੱਲਣੇ ਦੀ ਕੋਸ਼ਿਸ਼ ਕਰਾਂਗੇ ਵੀ ਇਸ ਦੋ ਧੜਿਆਂ ਨੂੰ ਇੱਕ ਧੜੇ ਵਿੱਚ ਜਿਹੜਾ ਉਹ ਇਕੱਤਰ ਕੀਤਾ ਜਾਵੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਸਾਰੇ ਸਿੰਘ ਇਕੱਤਰ ਹੋ ਕਰਕੇ ਅਤੇ ਸਾਰੇ ਜਿਹੜੇ ਨੇ ਉਹ ਇਕੱਠੇ ਹੋ ਕਰਕੇ ਅਤੇ ਮਸਲੇ।
ਅੱਜ ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਲਏ ਗਏ ਤੁਹਾਡੇ ਵੱਲੋਂ?
ਇਹ ਕੋਈ ਖਾਸ ਫੈਸਲਾ ਸਾਡੀ ਸਭਾ ਵੱਲੋਂ ਤਾਂ ਨਹੀਂ ਕੋਈ ਲਿਆ ਗਿਆ। ਅਸੀਂ ਤਾਂ ਸਿਰਫ ਇਹਨਾਂ ਦੇ ਨਾਲ ਹੀ ਆਏ ਹਾਂ ਵੀ Ragi Sabha ਦੀ ਮੀਟਿੰਗ ਵਿੱਚ ਵੀ ਜੋ ਵੀ ਇਹ ਫੈਸਲਾ ਲੈਣਗੇ, ਜੋ ਵੀ ਇਹ ਕਦਮ ਚੁੱਕਣਗੇ, ਅਸੀਂ ਇਹਨਾਂ ਦੇ ਨਾਲ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੋ ਹੀ ਹੈ ਵੀ ਆਪਾਂ ਜਿਹੜੇ ਜਿੰਨੇ ਵੀ ਮਸਲੇ ਨੇ ਸਾਰੇ ਹੀ ਇਕੱਤਰ ਹੋ ਕਰਕੇ, ਜਿੰਨੇ ਵੀ ਸ਼ਹੀਦ ਸਿੰਘ ਦੇ ਰਾਗੀ ਨੇ ਜਾਂ ਬਾਹਰ ਦੇ ਗੁਰਦੁਆਰਾ ਸਾਹਿਬਾਂ ਦੇ ਰਾਗੀ ਨੇ ਜਾਂ ਦਰਬਾਰ ਸਾਹਿਬ ਦੇ ਰਾਗੀ, ਕੋਈ ਵੀ Ragi Singh ਜਿੱਥੇ ਵੀ ਕੋਈ ਡਿਊਟੀ ਕਰਦਾ ਵਾ, ਸਾਰੇ ਸਤਿਕਾਰਯੋਗ ਨੇ ਅਤੇ ਸਾਰੇ Ragi Singh ਆਪਾਂ ਇਕੱਤਰ ਹੋ ਕਰਕੇ ਅਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਵਾਈਏ।
ਰਾਗੀ ਸਿੰਘਾਂ ਦੇ ਕੋਈ ਵੱਡੇ ਮਸਲੇ ਕੀ ਹੁੰਦੇ ਹਨ?
ਵੇਖੋ ਜੀ, ਕੁਝ ਵਿਦੇਸ਼ੀ ਛੁੱਟੀਆਂ ਦਾ ਜਿੱਦਾਂ ਹੁਣ ਪਿਆ ਸੀ ਥੋੜ੍ਹਾ ਜਿਹਾ ਚੱਕਰ, ਅਤੇ ਜਾਂ ਕੋਈ ਡਿਊਟੀਆਂ ਦੇ ਹੁੰਦੇ ਨੇ ਜਾਂ ਕੁਛ ਮੰਗਾਂ ਹੁੰਦੀਆਂ ਰਾਗੀ ਸਿੰਘਾਂ ਦੀਆਂ, ਜਿੱਦਾਂ ਰਸੀਦਾਂ ਦੀਆਂ ਜਾਂ ਕੋਈ ਹੋਰ ਮੰਗਾਂ ਨੇ, ਉਹਨਾਂ ਮੰਗਾਂ ਨੂੰ ਅਸੀਂ ਪ੍ਰਧਾਨ ਸਾਹਿਬ ਤੱਕ ਪਹੁੰਚਾਉਣਾ ਹੁੰਦਾ ਵਾ ਅਤੇ ਉਹ ਸਾਡਾ ਪ੍ਰਧਾਨ ਚੁਣਿਆ ਜਾਂਦਾ, ਉਹ ਸਾਰੀ Ragi Sabha ਦੀ ਸਲਾਹ ਲੈ ਕੇ ਅਤੇ ਉਹ ਪ੍ਰਧਾਨ ਜੀ ਨੂੰ ਮਿਲ ਕੇ ਉਹ ਮਸਲਾ ਉਹਨਾਂ ਅੱਗੇ ਰੱਖਦਾ।
ਹਾਂਜੀ, ਇਹ ਸਨ Ragi Singh ਜਿਨ੍ਹਾਂ ਨੇ ਗੱਲਬਾਤ ਕੀਤੀ ਕਿ ਜਿਹੜੇ ਉਹਨਾਂ ਦੇ ਮਸਲੇ ਸਨ ਉਹ ਪ੍ਰਧਾਨ ਤੱਕ ਪਹੁੰਚਦੇ ਹਨ ਤੇ ਪ੍ਰਧਾਨ ਅੱਗੇ ਉਹ ਮਸਲਿਆਂ ਨੂੰ ਹੱਲ ਕਰਵਾਉਂਦਾ ਹੈ। ਇਹਨਾਂ ਨੇ ਕਿਹਾ ਕਿ ਬਹੁਤ ਜਲਦੀ ਹੀ ਜਿਹੜੇ ਦੋ ਧੜੇ ਬਣੇ ਹਨ, ਉਹ ਧੜਿਆਂ ਨੂੰ ਇੱਕ ਕੀਤਾ ਜਾਵੇਗਾ। ਤੁਸੀਂ ਜੁੜੇ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar.